ਇਹ ਕੀ ਹੈ ਵੈਦ ਸਾਹਿਬ, ਕੀ ਹੈ ਇਹ?
ਇਹ ਧਮਾਕਾ ਜੀ, ਧਮਾਕਾ। ਜਿਹੜੇ ਲੋਕ ਬਿਲਕੁਲ ਖੱਸੀ ਹੋ ਚੁੱਕੇ ਨੇ, ਮਰਦਾਨਾ ਕਮਜ਼ੋਰੀ ਬਿਲਕੁਲ ਖਤਮ ਹੈ, ਦਵਾਈਆਂ ਖਾ ਕੇ ਹੰਭ ਚੁੱਕੇ ਨੇ, ਥੱਕ ਚੁੱਕੇ ਨੇ, ਕੋਈ ਕੰਮ ਨਹੀਂ ਕਰ ਰਹੀ, ਸਿਰਫ ਇੱਕ ਗੋਲੀ, ਇੱਕ ਗੋਲੀ ਹੀ ਤੂਫਾਨ ਠਾ ਦੂ, ਧਮਾਕੇ ਠਾ ਦੂ, ਇੰਨਾ ਕੰਮ ਕਰਦੀ ਆ। ਅੱਛਾ। ਮਤਲਬ ਹਿੱਕ ਥਾਪੜ ਕੇ ਕਹਿਣਾ, ਜੇ ਬੰਦੇ ਨੂੰ ਆਹ ਗੋਲੀ ਨੇ ਕੰਮ ਨਹੀਂ ਕੀਤਾ, ਫਿਰ ਦੁਨੀਆ ਦੀ ਕੋਈ ਮਰਜ਼ੀ ਦਵਾਈ ਖਾ ਲੇ, ਕੋਈ ਕੰਮ ਨਹੀਂ ਕਰਦੀ। ਇਹ ਰਸਾਇਣ ਵਿੱਦਿਆ ਦੇ ਨਾਲ ਤਿਆਰ ਕੀਤੀ ਹੋਈ ਆ, ਬਹੁਤ ਜ਼ਿਆਦਾ ਵਧੀਆ ਜ਼ਬਰਦਸਤ ਰਿਜ਼ਲਟ ਨੇ। ਇਹ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਜਿਹੜੇ ਟਰੱਕ ਡਰਾਈਵਰ ਨੇ ਜਾਂ ਬਹੁਤ ਵਿਦੇਸ਼ਾਂ ਦੇ ਵਿੱਚ ਜਾਂਦੀ ਹੈ, ਇਹ ਪੂਰੀ ਨਹੀਂ ਹੋ ਰਹੀ। ਅੱਛਾ। ਇਹ ਸ਼ੁੱਧ ਸੋਨਾ ਭਸਮ ਦੇ ਨਾਲ ਤਿਆਰ ਕੀਤੀ ਹੋਈ ਆ। ਦੇਖੋ, ਜਿੱਦਾਂ ਇਹ ਪੜਾਕੇ ਪਾਉਂਦੀ ਆ, ਆਹ ਖੜਕਾ ਸੁਣ ਰਿਹਾ, ਜਦੋਂ ਬੰਦੇ ਨੇ ਖਾ ਲਈ, ਐਦਾਂ ਹੀ ਪੜਾਕਾ ਪਾਊਗਾ। ਮਰਦਾਨਾ ਕਮਜ਼ੋਰੀ ਬਿਲਕੁਲ ਜੜ ਤੋਂ ਖਤਮ ਹੋ ਜੂਗੀ ਇਹਦੇ ਨਾਲ।
ਇਹ ਕਹਿੰਦੇ ਤਾਂ ਸਾਰੇ ਨੇ, ਪਰ ਲੋਕਾਂ ਨਾਲ ਠੱਗੀਆਂ ਵੱਜ ਜਾਂਦੀਆਂ ਨੇ।
ਬਿਲਕੁਲ, ਬਿਲਕੁਲ। ਆਪਾਂ ਕਹਿੰਦੇ ਨਹੀਂ, ਆਪਣੇ ਕੋਲੇ ਸਿਰਫ ਪ੍ਰੂਫ ਨੇ, ਪ੍ਰੂਫ ਲੈ ਕੇ ਆਏ ਆ ਆਪਾਂ। ਤੇ ਆਪਣੇ WhatsApp ਤੇ ਮੈਸੇਜ ਕਰ ਸਕਦੇ ਆ, ਆਪਾਂ ਪ੍ਰੂਫ ਵੀ ਭੇਜਾਂਗੇ, ਰਿਪੋਰਟਾਂ ਵੀ ਭੇਜਾਂਗੇ, ਜਿਹੜੇ ਲੋਕ ਆਪਾਂ ਠੀਕ ਕਰ ਚੁੱਕੇ ਆ।
ਇਹ ਵੈਦ ਸਾਹਿਬ ਐਂ ਆ, ਲੋਕ ਕਹਿੰਦੇ ਕੁਛ ਨੇ, ਵੈਦ ਅਗਲਾ ਕਹਿੰਦਾ ਇਹ ਕਰ ਦੂੰ ਮੈਂ, ਬਾਹ ਕਰ ਦੂੰ, ਲੋਕਾਂ ਦੇ ਪੈਸੇ ਲਵਾ ਕੇ ਵੈਦ ਭੱਜ ਜਾਂਦੇ ਨੇ, ਮੁੜ ਕੇ ਹਾਲ ਨਹੀਂ ਪੁੱਛਦੇ ਹੈਗੇ, ਬੰਦਾ ਫੇਰ ਉਹੀ ਦਾ ਉਹੀ ਜਿਹਾ।
ਬਿਲਕੁਲ, ਮੈਂ ਇਹ ਗੱਲ ਨਾਲ ਤੁਹਾਡੀ ਨਾਲ ਸਹਿਮਤ ਹਾਂ, ਪਰ ਆਪਣੀ ਜਿਹੜੀ ਗੋਲੀ ਹੈ ਖਾ ਕੇ ਦੇਖਣ, ਰਿਜ਼ਲਟ ਆ ਜਿਹੜੇ ਬਹੁਤ ਜ਼ਿਆਦਾ ਜ਼ਬਰਦਸਤ ਨੇ, ਰਿਪੀਟ ਆਰਡਰ ਨੇ। ਇੱਕ ਵਾਰ ਅਗਲਾ ਖਾ ਕੇ ਜ਼ਰੂਰ ਦੇਖੇ, ਇਹਨੂੰ ਟਰਾਈ ਕਰੇ।
ਵੈਦ ਸਾਹਿਬ, ਆਪਾਂ ਦਵਾਈ ਦੀ ਗੱਲ ਕਰ ਲੈਂਦੇ ਆ। ਇਹ ਦਵਾਈ ਤੁਸੀਂ ਤਿਆਰ ਕਾਹਦੇ ਨਾਲ ਕੀਤੀ ਹੈ?
ਇਹਦੇ ਵਿੱਚ ਬਹੁਤ ਸਾਰੀਆਂ ਮਹਿੰਗੀਆਂ ਭਸਮਾਂ ਨੇ ਜਿਹੜੀਆਂ ਉਹ ਤਿਆਰ ਕੀਤੀਆਂ ਗਈਆਂ ਨੇ, ਜਿਵੇਂ ਸੋਨਾ ਭਸਮ, ਹੀਰਾ, ਕੀੜਾ ਜੜੀ ਵਰਗੀਆਂ ਮਹਿੰਗੀਆਂ ਭਸਮਾਂ, ਜੜੀ ਬੂਟੀਆਂ ਤਿਆਰ ਇਹ ਕੀਤੀ ਹੋਈ ਆ। ਇਹਦੇ ਵਿੱਚ ਸਿਉਨੇ
ਕਿਹੜੀ ਕਿਹੜੀ ਬਿਮਾਰੀ ਨੂੰ ਲੋਟ ਕਰੂ ਇਹ?
ਇਹ ਜਿਵੇਂ ਮਰਦਾਨਾ ਕਮਜ਼ੋਰੀ ਆ ਕਿਸੇ ਵੀ ਤਰ੍ਹਾਂ ਦੀ, ਜਿਵੇਂ ਸੰਭੋਗ ਕਰਨ ਨੂੰ ਜੀ ਨਹੀਂ ਕਰਦਾ, ਉਹਦਾ ਵੀਰਜ ਹੈ ਜਿਹੜਾ ਉਹ ਨਹੀਂ ਬਣ ਰਿਹਾ, ਸਪਰਮ ਦੀ ਕੁਆਲਿਟੀ ਹੈ ਜਿਹੜੀ, ਕੁਆਂਟੀਟੀ ਹੈ ਘੱਟ ਹੈਗੀ, ਜੀ ਨਹੀਂ ਕਰਦਾ, ਸੰਭੋਗ ਕਰਦੇ ਕਰਦੇ ਢਿੱਲਾ ਹੋ ਜਾਂਦਾ, ਇੱਕ ਵਾਰੀ ਕਰ ਲੈਂਦਾ, ਦੁਬਾਰੇ ਜੀ ਨਹੀਂ ਕਰਦਾ, ਮਤਲਬ ਬੱਚਾ ਪੈਦਾ ਕਰਨ ਦੀ ਸ਼ਕਤੀ ਨਹੀਂ ਹੈਗੀ, ਉਹਨਾਂ ਦੇ ਲਈ, ਸਾਰਿਆਂ ਲਈ ਕੰਮ ਕਰਦੀ ਹੈ। ਇਹ ਬ੍ਰੇਨ ਤੇ ਵੀ ਕੰਮ ਕਰਦੀ ਹੈ, ਲੀਵਰ ਤੇ ਕੰਮ ਕਰਦੀ ਹੈ, ਤੇ ਜਿਹੜੀ ਗਰਮੈਸ਼ ਆ, ਬਹੁਤ ਸਾਰੇ ਲੋਕਾਂ ਦੀ ਤਸੀਰ ਗਰਮ ਹੈ ਤੇ ਉਹਨੂੰ ਵੀ ਠੰਡਾ ਕਰਦੀ ਹੈ, ਜਿਹੜੇ ਲੋਕਾਂ ਦੀ ਠੰਡੀ ਹੈ ਤੇ ਉਹਨੂੰ ਵੀ ਗਰਮ ਕਰਦੀ ਹੈ। ਨਾ ਇਹਦੀ ਤਸੀਰ ਠੰਡੀ ਹੈ ਤੇ ਨਾ ਇਹਦੀ ਗਰਮ ਹੈ। ਅੱਛਾ। ਮਤਲਬ ਅੰਦਰੂਨੀ ਜਿਹੜੀ ਤਾਕਤ ਆ ਉਹ ਬੰਦੇ ਨੂੰ ਇਹ ਦਿੰਦੀ ਹੈ, ਜਿਹੜੀ ਤਾਕਤ ਸਾਡੇ ਸਰੀਰ ਨੂੰ ਚਾਹੀਦੀ ਹੁੰਦੀ ਹੈਗੀ।
ਅੱਛਾ, ਅੱਛਾ ਵੈਦ ਸਾਹਿਬ, ਜੇ ਕੋਈ ਮੰਗਵਾਉਣਾ ਹੋਵੇ, ਆਹ ਦਵਾਈ ਕੋਈ ਮੰਗਵਾਵੇ, ਘਰੇ ਬੈਠੇ ਪਹੁੰਚ ਜੂਗੀ?
ਬਿਲਕੁਲ, ਘਰੇ ਬੈਠੇ ਤੁਸੀਂ ਸਿਰਫ 500 ਰੁਪਏ ਦੇ ਵਿੱਚ ਮੰਗਵਾ ਸਕਦੇ ਹੋ। ਸਿਰਫ 500 ਰੁਪਏ ਦੇ ਵਿੱਚ ਘਰ ਬੈਠੇ ਬੁਕਿੰਗ ਤੇ ਮੰਗਵਾ ਸਕਦੇ ਹੋ। ਇਹਦੇ ਸਾਡੇ ਕੋਲੇ ਰਿਪੀਟ ਆਰਡਰ ਨੇ, ਸਾਡੇ ਕੋਲੇ ਪੂਰੀ ਨਹੀਂ ਹੋ ਰਹੀ। ਬਾਕੀ ਇੱਕ ਗੱਲ ਹੋਰ ਆ, ਆਪਾਂ ਹਵਾ ਦੇ ਵਿੱਚ ਡਾਂਗਾਂ ਨਹੀਂ ਮਾਰਦੇ ਜਾਂ ਹਵਾ 'ਚ ਗੱਲਾਂ ਨਹੀਂ ਮਾਰਦੇ। ਇੱਕ ਵਾਰੀ ਖਾ ਕੇ ਜ਼ਰੂਰ ਦੇਖੋ। ਇੱਕ ਹੋਰ ਗੱਲ ਆ, ਜੇ ਮੈਂ ਝੂਠ ਬੋਲੂੰਗਾ, ਗੱਪ ਮਾਰੂੰਗਾ, ਤੁਸੀਂ ਮੇਰੇ ਇੱਕ ਵਾਰ ਗੱਪ ਤੇ ਵਿਸ਼ਵਾਸ ਕਰ ਲਓਗੇ, ਦੁਬਾਰੇ ਫੇਰ ਨਹੀਂ ਆਓਗੇ।
ਇੱਕ ਗਾਰੰਟੀ ਹੈ ਇਹ ਗੱਲ ਦੀ, ਇਹ ਸ਼ੁੱਧ ਸੋਨਾ ਭਸਮ ਦੇ ਨਾਲ ਤਿਆਰ ਕੀਤੀਆਂ ਹੋਈਆਂ ਨੇ। ਜਿਹੜੇ ਬੰਦੇ ਨੇ ਇੱਕ ਵਾਰੀ ਖਾ ਲਈ, ਪੂਰਾ ਕੋਰਸ ਕਰ ਲਿਆ, ਆਪਦੇ ਸਾਰੇ ਯਾਰਾਂ ਦੋਸਤਾਂ ਨੂੰ, ਆਪਣੇ ਰਿਸ਼ਤੇਦਾਰਾਂ ਨੂੰ, ਆਂਢੀਆਂ ਗਵਾਂਢੀਆਂ ਨੂੰ ਵੀ ਦੱਸੂਗਾ ਵੀ ਹਾਂ, ਮੈਂ ਆਹ ਵੈਦ ਤੋਂ ਮੰਗਾ ਕੇ ਇੱਕ ਆਹ ਗੋਲੀ ਖਾਧੀ ਸੀ। ਬਹੁਤ ਕਰਾਮਾਤੀ ਗੋਲੀ ਆ, ਬਹੁਤ ਜ਼ਿਆਦਾ ਰਿਜ਼ਲਟ ਨੇ, ਸੁਪਰ ਰਿਜ਼ਲਟ ਨੇ। ਇੱਕ ਵਾਰੀ ਜ਼ਰੂਰ ਟਰਾਈ ਕਰਕੇ ਤੁਸੀਂ ਦੇਖੋ।
ਅੱਛਾ ਵੈਦ ਸਾਹਿਬ, ਆਪਾਂ ਹੁਣ ਗੱਲ ਕਰ ਲੈਂਦੇ ਵੀ ਅਗਲਾ ਮੰਗਵਾਉਣਾ ਚਾਹੇ, ਘਰੇ ਬੈਠਾ ਮੰਗਵਾ ਲੂ, ਆਰਡਰ ਕਰ ਲੂ, ਪਰ ਪਰਦੇ ਨਾਲ, ਕਿਉਂਕਿ ਕਈ ਵਾਰੀ ਅਗਲਾ ਸ਼ਰਮ ਸੰਗ ਮੰਨਦਾ ਹੁੰਦਾ ਵੀ ਪਰਦੇ ਨਾਲ ਮੰਗਵਾਉਣੀ ਹੁੰਦੀ ਹੈ।
ਇਹਦੇ ਵਿੱਚ ਪੂਰੀ ਪ੍ਰਾਈਵੇਸੀ ਹੈ ਜਿਹੜੀ ਰੱਖੀ ਹੁੰਦੀ ਆ। ਇਹਦੇ ਵਿੱਚ ਸਾਨੂੰ ਪਤਾ ਹੁੰਦਾ ਜਾਂ ਅਗਲੇ ਨੂੰ ਮੰਗਾਉਣ ਵਾਲੇ ਨੂੰ ਪਤਾ ਹੁੰਦਾ ਵੀ ਪਾਰਸਲ ਦੇ ਵਿੱਚ ਗੋਲੀਆਂ ਕਾਹਦੀਆਂ ਨੇ। ਇਹਦੇ ਉੱਪਰ ਕੁਝ ਵੀ ਨਹੀਂ ਲਿਖਿਆ ਹੁੰਦਾ, ਸਿਰਫ ਅਸੀਂ ਫੋਨ ਤੇ ਬੰਦੇ ਨੂੰ ਸਮਝਾਉਂਦੇ ਆ। ਬਾਕੀ ਹਾਂ, ਜਿਹੜੇ ਬੰਦੇ ਆਪਾਂ ਠੀਕ ਕੀਤੇ ਆ, ਉਹਨਾਂ ਦੇ ਕੰਟੈਕਟ ਨੰਬਰ ਵੀ ਮੈਂ ਦੇ ਸਕਦਾ। ਬਾਕੀ ਮੈਂ ਤਿੰਨ ਵਾਰ ਤਾਂ ਇੰਗਲੈਂਡ ਦੇ ਵਿੱਚ ਜਾ ਚੁੱਕਿਆ, ਹੋਰ ਵੀ ਕਾਫੀ ਕੰਟਰੀਆਂ ਦੇ ਵਿੱਚ, ਸਿੰਗਾਪੁਰ, ਮਲੇਸ਼ੀਆ, ਥਾਈਲੈਂਡ, ਟਰਕੀ ਤੋਂ ਵੀ ਸਪੈਸ਼ਲ ਜਿਹੜੀਆਂ ਜੜੀ ਬੂਟੀਆਂ ਮੈਂ ਲੈ ਕੇ ਆਇਆ ਸੀਗਾ। ਤੇ ਹੁਣ ਵੀ ਮੈਂ ਕਿਸੇ ਵੱਡੇ ਦੇਸ਼ ਦੇ ਵਿੱਚ ਜਾ ਰਿਹਾ, ਉੱਥੇ ਵੀ ਮੈਂ ਕਾਫੀ ਲੋਕ ਠੀਕ ਕੀਤੇ ਸੀ ਆਹ ਦਵਾਈ ਦੇ ਨਾਲ। ਉਹਨਾਂ ਨੇ ਖੁਸ਼ੀ ਦੇ ਵਿੱਚ ਮੈਨੂੰ ਸਪਾਂਸਰ ਕੀਤਾ। ਬਹੁਤ ਜਲਦ ਤੁਹਾਨੂੰ ਵੀ ਸਰਪ੍ਰਾਈਜ਼ ਮਿਲੂਗਾ, ਕਿਸੇ ਵੱਡੇ ਦੇਸ਼ 'ਚ ਮੈਂ ਜਾ ਰਿਹਾ। ਆਪਣੀ ਦੇਸਾਂ ਵਿਦੇਸਾਂ ਦੇ ਵਿੱਚ, ਕੈਨੇਡਾ, ਅਮਰੀਕਾ, ਇੰਗਲੈਂਡ, ਵੱਡੀਆਂ ਵੱਡੀਆਂ ਕੰਟਰੀਆਂ ਦੇ ਵਿੱਚ ਲੋਕ ਮੰਗਾਉਂਦੇ ਨੇ ਤੇ ਠੀਕ ਹੁੰਦੇ ਨੇ। ਆਪਣਾ ਰਿਜ਼ਲਟ ਹੈ, ਕੋਈ ਆਪਾਂ ਹਵਾ ਦੇ ਵਿੱਚ ਕੋਈ ਵੀ ਗੱਲਾਂ ਨਹੀਂ ਕਰਦੇ, ਜਿਹੜੀ ਆਪਾਂ ਗੱਲ ਕਹਿਤੀ ਉਹੀ ਹੋਊਗੀ। ਦੋਸਤੋ, ਜਿਹੜੀ ਤੁਸੀਂ ਵੀਡੀਓ ਦੇਖੀ ਆ, ਬਹੁਤ ਸਾਰੇ ਲੋਕਾਂ ਨੂੰ ਭੁਲੇਖਾ ਲੱਗ ਗਿਆ ਕਿ 500 ਰੁਪਏ ਦੇ ਵਿੱਚ ਦਵਾਈ, 500 ਰੁਪਏ ਦੇ ਵਿੱਚ ਦਵਾਈ ਨਹੀਂ ਦੋਸਤੋ, 500 ਰੁਪਏ ਦੇ ਵਿੱਚ ਤੁਸੀਂ ਬੁੱਕ ਕਰਾ ਸਕਦੇ ਹੋ। ਬਾਕੀ ਪੈਸੇ ਜਦੋਂ ਦਵਾਈ ਘਰੇ ਤੁਹਾਡੇ ਪਹੁੰਚ ਗਈ ਉਦੋਂ ਦੇਣੀ ਹੈ। ਇਹ ਪਟਾਕੇ ਕਿਉਂ ਪਾਉਂਦੀ ਹੈ? ਇਹਦੇ ਵਿੱਚ ਬਹੁਤ ਸਾਰੀਆਂ ਭਸਮਾਂ ਪਾਈਆਂ ਹੋਈਆਂ ਨੇ, ਭਸਮਾਂ ਦੇ ਨਾਲ ਤਿਆਰ ਕੀਤੀ ਹੋਈ ਗੋਲੀ ਆ ਦੋਸਤੋ। ਆ ਜਿੰਨੀਆਂ ਵੀ ਤੁਸੀਂ ਦੇਖ ਰਹੇ ਹੋ ਮੇਰੇ ਹੱਥ ਦੇ ਵਿੱਚ ਭਸਮਾਂ, ਵੀਡੀਓ ਦੇ ਵਿੱਚ ਚੱਲਣਗੀਆਂ ਇਹ, ਤੇ ਇਹ ਸਾਰੀਆਂ ਇਹਦੇ ਵਿੱਚ ਪਾਈਆਂ ਹੋਈਆਂ ਨੇ, ਤਿਆਰ ਕੀਤੀਆਂ ਹੋਈਆਂ ਨੇ। ਪਾਵਰ ਮੈਂ ਕਹਿੰਦਾ ਇੰਨੀ ਆ, ਜੇ ਇਹ ਗੋਲੀ ਖਾ ਕੇ ਬੰਦਾ ਠੀਕ ਨਾ ਹੋਇਆ, ਫਿਰ ਉਹ ਕਦੇ ਵੀ ਠੀਕ ਨਹੀਂ ਹੋ ਸਕਦਾ। ਇੰਨੀ ਤਾਕਤ ਦੋਸਤੋ, ਇਹਦੇ ਵਿੱਚ ਭਸਮਾਂ ਹੀ ਭਸਮਾਂ ਜਿਹੜੀਆਂ ਪਾਈਆਂ ਹੋਈਆਂ ਨੇ, ਜੜੀ ਬੂਟੀ ਇੱਕ ਵੀ ਨਹੀਂ ਪਾਈ ਵੀ, ਇਸੇ ਕਰਕੇ ਰਿਜ਼ਲਟ ਮਿਲਦੇ ਨੇ, ਧਮਾਕੇ ਪਾ ਦਿੰਦੀ ਆ ਧਮਾਕੇ। ਜੇ ਬੰਦਾ ਇਹ ਖਾ ਕੇ ਠੀਕ ਨਾ ਹੋਇਆ, ਉਹ ਕਦੇ ਵੀ ਠੀਕ ਨਹੀਂ ਹੋ ਸਕਦਾ, ਕਿਉਂਕਿ ਇਹਦੇ ਵਿੱਚ ਮਹਿੰਗੀਆਂ ਮਹਿੰਗੀਆਂ ਭਸਮਾਂ ਨੇ ਜਿਹੜੀਆਂ ਉਹ ਪਾਈਆਂ ਹੋਈਆਂ ਨੇਗੀਆਂ। ਤੁਸੀਂ ਆਹ ਵੀਡੀਓ ਦੇ ਵਿੱਚ ਪੂਰੀ ਦੇਖ ਸਕਦੇ ਹੋ ਤੇ ਸਾਨੂੰ WhatsApp ਤੇ ਮੈਸੇਜ ਕਰ ਸਕਦੇ ਹੋ, ਸਾਡੇ ਰਿਜ਼ਲਟ ਵੀ ਚੈੱਕ ਕਰ ਸਕਦੇ ਹੋ। ਕੋਈ ਅਸੀਂ ਹਵਾ ਦੇ ਵਿੱਚ ਡਾਂਗਾਂ ਨਹੀਂ ਮਾਰਦੇ, ਜਿਹੜੀ ਗੱਲ ਕਹਿੰਦੇ ਆ ਉਹ ਕਰਕੇ ਦਿਖਾਉਂਦੇ ਆ ਤੇ ਹਿੱਕ ਠੋਕ ਕੇ ਕਹਿੰਦੇ ਆ ਤੇ ਠੀਕ ਹੋਣਗੇ ਜਿਹੜੇ ਸਾਡੇ ਤੇ ਵਿਸ਼ਵਾਸ ਰੱਖਣਗੇ, ਸਾਡੇ ਕਹੇ ਮੁਤਾਬਕ ਚੱਲਣਗੇ ਤੇ ਉਹ ਪਾਉਣਗੇ ਪਟਾਕੇ ਤੇ ਉਹ ਬਿਲਕੁਲ ਠੀਕ ਹੋ ਜਾਣਗੇ, ਉਹਨਾਂ ਦੀ ਕਮਜ਼ੋਰੀ ਬਿਲਕੁਲ ਦੂਰ ਹੋ ਜੂਗੀ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਬਹੁਤ ਸਾਰੇ ਲੋਕਾਂ ਦਾ ਭਲਾ ਹੋ ਸਕਦਾ।
500 ਰੁਪਏ ਦੇ ਵਿੱਚ, 500 ਰੁਪਏ ਦੇ ਵਿੱਚ ਤੁਸੀਂ ਆਪਣੀ ਦਵਾਈ ਦੀ ਬੁਕਿੰਗ ਕਰਵਾ ਸਕਦੇ ਹੋ ਤੇ ਬਾਕੀ ਪੈਸੇ ਘਰੇ ਆਈ ਤੋਂ ਦੇਣੇ ਆ। ਕਹਿੰਦੇ ਆ ਤੁਹਾਡਾ ਫੋਨ ਨਹੀਂ ਲੱਗਦਾ, ਤੁਹਾਡਾ ਫੋਨ ਬਿਜੀ ਰਹਿੰਦਾ। ਦੋਸਤੋ, ਮੈਨੂੰ ਦਿਹਾੜੀ ਦੇ ਵਿੱਚ ਹਜ਼ਾਰ ਹਜ਼ਾਰ ਫੋਨ, 500 ਫੋਨ, 700 ਫੋਨ ਡੇਲੀ ਆ ਜਾਂਦਾ। ਜੇ ਮੇਰਾ ਫੋਨ ਨਾ ਲੱਗੇ ਤਾਂ ਮੇਰਾ ਇਹੀ ਨੰਬਰ ਹੈ 99153 77513, 99153 77513 ਮੇਰਾ ਨੰਬਰ ਹੈ। ਇਹ ਤੇ WhatsApp ਚੱਲਦਾ, WhatsApp ਤੇ ਮੈਸੇਜ ਕਰੋ। ਜਿਹੜੇ ਤੁਹਾਨੂੰ ਲਿੰਕ ਮਿਲਣਗੇ, ਉਹ ਲਿੰਕ ਜ਼ਰੂਰ ਖੋਲ ਕੇ ਦੇਖਿਓ, ਸਾਡੇ ਕਿੰਨੇ ਲੋਕ ਸਾਤੋਂ ਠੀਕ ਹੋਏ ਨੇ, ਕਿੰਨੇ ਲੋਕਾਂ ਨੂੰ ਰਿਜ਼ਲਟ ਮਿਲਿਆ। ਤੇ ਵੀਡੀਓ ਨੂੰ ਕਰ ਦਿਓ ਸ਼ੇਅਰ। Thank you, ਧੰਨਵਾਦ, ਜਿਉਂਦੇ ਵਸਦੇ ਰਹੋ।